ਪੁਲਿਸ ਵਾਲਿਆਂ ਨੇ ਬੁੱਚੜਾਂ ਤੋਂ ਵੀ ਅੱਗੇ ਜਾ ਕੇ ਤੇ ਉਸ ਨੌਜਵਾਨ ਦੇ ਨਾਲ ਬੁਰੀ ਕੀਤੀ।
ਦੋਸਤੋ, ਅੱਜ ਫਿਰ ਪੰਜਾਬ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਗਿਆ ਕਿ ਪੰਜਾਬ ਪੁਲਿਸ ਦੇ ਉੱਪਰ ਬਹੁਤ ਵੱਡੇ ਦੋਸ਼ ਜਿਹੜੇ ਲੱਗ ਰਹੇ ਆ ਕਿ ਉਹਨਾਂ ਨੇ ਇੱਕ ਨੌਜਵਾਨ ਨੂੰ ਪਹਿਲਾਂ ਘਰੋਂ ਚੱਕਿਆ ਤੇ ਫਿਰ ਉਸ ਨੂੰ ਗ੍ਰਿਫਤਾਰ ਕਰਕੇ ਉਸ ਨੌਜਵਾਨ ਨੂੰ ਕਰੰਟ ਲਾ ਲਾ ਕੇ ਮਾਰਿਆ ਗਿਆ। ਆਜ਼ਾਦ ਜੀ, ਇਹ ਮੁੱਦਾ ਕੀ ਹੈ ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਉਹੀ ਗੱਲ ਹੋ ਰਹੀ ਆ ਜਿਹਦਾ ਪਿਛਲੇ ਦਿਨਾਂ ਤੋਂ ਵੱਡਾ ਡਰ ਪ੍ਰਗਟਾਇਆ ਜਾ ਰਿਹਾ ਸੀ, ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਸੀ। ਹੁਣ ਇਹ ਬਹੁਤ ਗੰਭੀਰ ਤੇ ਵੱਡਾ ਦੋਸ਼ ਗੋਨਿਆਣੇ ਤੋਂ ਲੱਗਾ। ਬਠਿੰਡਾ ਪੁਲਿਸ ਦੇ C I A staff ਦੇ ਉੱਪਰ ਇਹ ਦੋਸ਼ ਉਹ ਉਹ ਦੁਖਿਆਰੀ ਮਾਂ ਲਾ ਰਹੀ ਹੈ, ਪਤਨੀ ਲਾ ਰਹੀ ਹੈ, ਛੋਟਾ ਜਿਹਾ ਮਾਸੂਮ ਬੱਚਾ ਲਾ ਰਿਹਾ ਤੇ ਇੱਕ ਬਜ਼ੁਰਗ ਪਿਓ ਲਾ ਰਿਹਾ ਹੈ। ਉਹ ਕਹਿ ਰਹੇ ਨੇ ਕਿ ਸਾਡੇ ਇੱਕ ਬੜੇ ਸਾਡੇ ਇੱਕ ਗੱਭਰੂ ਪੁੱਤ ਨੂੰ ਪੁਲਿਸ ਨੇ ਘਰੋਂ ਚੱਕਿਆ ਤੇ ਫਿਰ ਉਹਨੂੰ ਲਿਜਾ ਕੇ ਇੰਨਾ ਕੋਹ ਕੋਹਿਆ, ਇੰਨਾ ਉਹਦੇ ਤੇ ਜ਼ਬਰ ਕੀਤਾ, ਉਹਦੀ ਮੌਤ ਹੋ ਗਈ।
ਹਾਂਜੀ ਹਾਂਜੀ ਹੂੰ
ਉਹ ਨੌਜਵਾਨ ਦੇ ਘਰ ਵਾਲੇ ਇਹ ਦੱਸਦੇ ਨੇ ਕਿ ਪੁਲਿਸ ਵਾਲਿਆਂ ਨੇ ਬੁੱਚੜਾਂ ਤੋਂ ਵੀ ਅੱਗੇ ਜਾ ਕੇ ਤੇ ਉਸ ਨੌਜਵਾਨ ਦੇ ਨਾਲ ਬੁਰੀ ਕੀਤੀ ਹੈ।
ਹਾਂਜੀ
ਉਸ ਨੌਜਵਾਨ ਦੀ ਪਤਨੀ ਦੱਸ ਰਹੀ ਹੈ ਵੀਡੀਓ ਦੇ ਵਿੱਚ, ਕਈ ਸਾਰੇ ਚੈਨਲਾਂ ਤੇ ਕਾਫੀ ਮੀਡੀਆ ਦੇ ਵਿੱਚ ਇਹ ਵੀਡੀਓ ਆ ਗਈ ਹੈ।
ਹਾਂਜੀ
ਪਤਨੀ ਦੱਸ ਰਹੀ ਹੈ ਕਿ ਜਦੋਂ ਘਰੋਂ ਪੁਲਿਸ ਚੱਕ ਕੇ ਲੈ ਕੇ ਗਈ ਤਾਂ ਉਹਦੇ ਸਰੀਰ ਦੇ ਉੱਪਰ ਇੱਕ ਵੀ ਕੁੱਟਮਾਰ ਦਾ ਨਿਸ਼ਾਨ ਨਹੀਂ ਸੀ, ਕੋਈ ਸਕ੍ਰੈਚ ਨਹੀਂ ਸੀ, ਤੇ ਜਦੋਂ ਅਸੀਂ ਲੈ ਕੇ ਆਏ ਆ ਤਾਂ ਉਹਦੇ ਪੈਰ ਜਿਹੜੇ ਆ, ਪੈਰਾਂ ਤੇ ਵੀ ਛਾਲੇ, ਮੂੰਹ ਤੇ ਵੀ ਉਹਦੇ ਬੁਰੀ ਤਰ੍ਹਾਂ ਕੋਹਿਆ ਹੋਇਆ ਸੀ ਤੇ ਥਾਂ ਥਾਂ ਤੇ ਕਰੰਟ ਲਾਉਣ ਦੇ ਨਿਸ਼ਾਨ ਸੀ, ਤੇ ਫਿਰ ਉਸ ਨੌਜਵਾਨ ਦੀ ਮੌਤ ਹੋ ਗਈ ਹੈ।
ਹਾਂਜੀ।
ਔਰ ਜਿਹੜੇ ਐਸਪੀ ਹੈ ਬਠਿੰਡੇ ਦੇ ਨਰਿੰਦਰ ਸਿੰਘ, ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਅਸੀਂ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕਰ ਲਿਆ ਹੈ ਤੇ ਹੁਣ ਅਸੀਂ ਪੋਸਟਮਾਰਟਮ ਮੁੰਡੇ ਦਾ ਕਰਵਾ ਕੇ ਤੇ ਅੱਗੇ ਜਾਂਚ ਪੜਤਾਲ ਕਰ ਰਹੇ ਹਾਂ।
ਹਾਂਜੀ
ਪਰ ਸਵਾਲ ਬਹੁਤ ਵੱਡਾ ਹੈ ਪ੍ਰਦੀਪ ਜੀ।
ਹਾਂਜੀ
ਪੰਜਾਬ ਦੇ ਲੋਕੋ, ਪਿਛਲੇ ਦਿਨਾਂ ਤੋਂ ਜਦੋਂ ਦਾ ਰੋਜ਼ਾਨਾ ਖਬਰਾਂ ਆਉਂਦੀਆਂ ਸੀ ਕਿ ਅੱਜ ਪੁਲਿਸ ਨੇ ਇੱਥੇ ਐਨਕਾਊਂਟਰ ਕਰਤਾ, ਅੱਜ ਉੱਥੇ ਐਨਕਾਊਂਟਰ ਕਰਤਾ, ਅੱਜ ਦੋ ਜਣਿਆਂ ਦੀਆਂ ਲੱਤਾਂ 'ਚ ਗੋਲੀਆਂ, ਅੱਜ ਤਿੰਨ ਜਣਿਆਂ ਦੀਆਂ ਲੱਤਾਂ 'ਚ ਗੋਲੀਆਂ, ਉਸ ਦਿਨ ਤੋਂ ਹੀ ਕੁਝ ਲੋਕ ਇਹ ਕਹਿ ਰਹੇ ਸੀ ਕਿ ਇਹ ਕਹਾਣੀ ਇੱਥੇ ਰੁਕਣੀ ਨਹੀਂ। ਕੁਝ ਲੋਕ ਉਸ ਦਿਨ ਤੋਂ ਹੀ ਇਹ ਡਰ ਪ੍ਰਗਟਾ ਰਹੇ ਸੀ। ਜਿਹੜੇ ਮਾਲਵਿੰਦਰ ਮਾਲੀ ਵਰਗੇ ਬੁੱਧੀਜੀਵੀ ਆ, ਉਹਦਾ ਬਿਆਨ ਮੈਨੂੰ ਯਾਦ ਆ, ਉਹਨੇ ਕਹਿਤਾ ਸੀ ਲੱਤਾਂ ਤੋਂ ਸ਼ੁਰੂ ਹੋਈਆਂ ਗੋਲੀਆਂ ਇਹ ਢਿੱਡ 'ਚ ਵੱਜਣਗੀਆਂ, ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਚੁਰਾਸੀ ਵਾਲਾ ਦੌਰ, ਚੁਰਾਸੀ ਤੋਂ ਨੱਬੇ ਵਾਲਾ ਦੌਰ ਦੁਬਾਰਾ ਆ ਰਿਹਾ ਹੈ। ਪਿਛਲੇ ਟਾਈਮ ਦੇ ਵਿੱਚ ਸੈਂਕੜੇ ਕੇਸਾਂ ਦੇ ਵਿੱਚ ਅਦਾਲਤਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਿੱਤੀਆਂ ਨੇ, ਤੇ ਪਰ ਆ ਨਵਾਂ ਦੌਰ ਅਸੀਂ ਦੇਖ ਰਹੇ ਹਾਂ।
ਹਾਂਜੀ।
ਪੁਲਿਸ ਦਾ ਕੰਮ ਹੈ ਅਪਰਾਧੀਆਂ ਨੂੰ ਫੜਨਾ, ਉਹਨਾਂ ਨੂੰ ਰੋਕਣਾ, ਕਾਨੂੰਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਅਦਾਲਤਾਂ ਦੇ ਰਾਹੀਂ ਉਹਨਾਂ ਨੂੰ ਸਜ਼ਾ ਦਿਵਾਉਣੀ।
ਹਾਂਜੀ।
ਪਰ ਆ ਜਿਹੜੀ ਨਵੀਂ ਚੀਜ਼ ਸਾਹਮਣੇ ਆ ਰਹੀ ਆ, ਇਹ ਸੱਚਮੁੱਚ ਬਹੁਤ ਗੰਭੀਰ ਆ। ਆਮ ਲੋਕਾਂ ਨੂੰ ਤਾਂ ਛੱਡੋ, ਪੁਲਿਸ ਦੇ ਵਿੱਚ ਵੀ ਜਿਹੜੇ ਚੰਗੇ ਜ਼ਮੀਰ ਵਾਲੇ ਬੰਦੇ ਆ, ਜਿਹੜੇ ਚੰਗੇ ਜ਼ਮੀਰ ਵਾਲੇ ਪੁਲਿਸ ਅਫਸਰ ਆ, ਉਹਨਾਂ ਨੂੰ ਵੀ ਗੁੱਸਾ ਚੜਦਾ ਵੀ ਯਾਰ ਆਹ ਕਰੀ ਕੀ ਜਾਂਦੇ ਆ।
ਹਾਂਜੀ।
ਪਰ ਗੱਲ ਮੈਂ ਉਹਨਾਂ ਦੀ ਕਰ ਰਿਹਾ ਜਿਹੜੇ ਚੰਦ ਚੰਗੇ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਜਿਹੜੇ ਸੱਚੀ ਮੁੱਚੀ ਪਤਾ ਨਹੀਂ ਕਈ ਵਿਅਕਤੀ ਤਾਂ ਮਾੜੀ ਜੀ ਵਰਦੀ ਪੈ ਜੇ ਜਾਂ ਮਾੜੀ ਜੀ ਕੋਈ ਅਹੁਦੀ ਜੀ ਮਿਲ ਜੇ, ਉਹ ਤਾਂ ਬੰਦੇ ਨੂੰ ਬੰਦੀ ਸਮਝਣ ਲੱਗ ਪੈਂਦੇ ਆ। ਉਹ ਜਿਵੇਂ ਇੱਕ ਪੁਰਾਣੀ ਗੱਲ ਹੈ ਕਿ ਰੱਬ ਨੂੰ ਟੱਬ ਸਮਝਣਾ, ਉਹ ਕਈਆਂ ਦੀ ਤਾਂ ਤੋਰ ਬਦਲ ਜਾਂਦੀ ਆ, ਬੋਲੀ ਬਦਲ ਜਾਂਦੀ ਆ, ਉਹ ਤਾਂ ਔਖੇ ਹੋ ਕੇ ਤੁਰਨ ਲੱਗ ਪੈਂਦੇ ਆ, ਉਹ ਤਾਂ ਰਿਸ਼ਤੇਦਾਰਾਂ ਨੂੰ ਪਛਾਣਨੋਂ ਹਟ ਜਾਂਦੇ ਆ, ਆਲੇ ਦੁਆਲੇ ਪਿੰਡ ਦੇ ਲੋਕਾਂ ਨੂੰ ਪਛਾਣਨੋਂ ਹਟ ਜਾਂਦੇ ਆ। ਗੱਲ ਗੱਲ ਨਾਲ ਗਾਲ ਕੱਢਣੀ, ਰੋਬ ਜਿਹਾ ਮਾਰਨਾ, ਇਹ ਉਹਨਾਂ ਦਾ ਵਤੀਰਾ ਬਣ ਜਾਂਦਾ ਤੇ ਉਹਨਾਂ ਨੂੰ ਐ ਲੱਗਦਾ ਇਹੀ ਸਾਡੇ ਅਹੁਦੇ ਦੀ ਟੌਰ ਆ। ਪਰ ਆਹ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇੱਕ ਗੱਭਰੂ ਨੌਜਵਾਨ ਪੁੱਤ ਉਹਨੂੰ ਘਰੋਂ ਚੁੱਕਿਆ, ਕਹਿੰਦੇ ਜੀ ਉਹ ਤੇ ਸ਼ੱਕ ਸੀਗਾ ਵੀ ਉਹ ਕੁਝ ਨਸ਼ਾ ਵੇਚਦਾ, ਪਰ ਉਹਦਾ ਪਰਿਵਾਰ ਕਹਿੰਦਾ ਵੀ ਸਾਡਾ ਮੁੰਡਾ ਅਧਿਆਪਕ ਸੀ, ਟੀਚਰ ਸੀ, ਪੜ੍ਹਾਉਂਦਾ ਸੀ, ਕਿੰਨੇ ਪੁਲਿਸ ਵਾਲਿਆਂ ਦੇ ਬੱਚੇ ਵੀ ਉਹਨੇ ਪੜ੍ਹਾਏ, ਇਹ ਦਾਅਵਾ ਉਹਦਾ ਪਰਿਵਾਰ ਵੀਡੀਓ 'ਚ ਕਰ ਰਿਹਾ। ਤੇ ਉਹ ਪਰਿਵਾਰ ਕਹਿੰਦਾ ਵੀ ਬੁੱਚੜਾਂ ਨਾਲੋਂ ਵੱਧ ਕੋਹ ਕੋਹ ਕੇ ਸਾਡੇ ਪੁੱਤ ਨੂੰ ਮਾਰਿਆ, ਤੇ ਦੋਸ਼ ਇੱਥੋਂ ਤੱਕ ਹੈ, ਉਹ ਕਹਿੰਦੇ ਗਲੇ ਦੇ ਵਿੱਚ ਪੱਗ ਪਾ ਕੇ ਉਹਨੂੰ ਪੁਲਿਸ ਨੇ ਘੜੀਸਿਆ। ਹੁਣ ਇਸ ਮਾਮਲੇ ਦੇ ਉੱਪਰ ਪੰਜਾਬ ਸਰਕਾਰ ਕਿਉਂ ਚੁੱਪ ਹੈ ਅਜੇ ਤੱਕ? ਸੀਨੀਅਰ ਅਧਿਕਾਰੀਆਂ ਨੇ ਇਹਦੇ ਤੇ ਹੁਣ ਤੱਕ ਆਪਣੇ ਆਪ ਕਿਉਂ ਨਹੀਂ ਕੋਈ ਪ੍ਰੈਸ ਕਾਨਫਰੰਸ ਕੀਤੀ? ਮਾਮਲਾ ਇਹ ਗੰਭੀਰ ਹੈ। ਅੱਛਾ, ਜੇ ਤਾਂ ਆਮ ਸਮਾਜ ਚੋਂ ਕੋਈ ਗੁੰਡਾਗਰਦੀ ਕਰੇ, ਬਦਮਾਸ਼ੀ ਕਰੇ, ਆਮ ਕੋਈ ਹੋਰ ਬੰਦੇ ਗਲਤ ਕਰਨ, ਫਿਰ ਤਾਂ ਵੱਡੇ ਵੱਡੇ ਅਫਸਰ ਅੱਗੇ ਰਖਾ ਕੇ ਮਾਈਕ ਮੀਡੀਆ ਦੇ ਤੇ ਪ੍ਰੈਸ ਕਾਨਫਰੰਸਾਂ ਕਰਦੇ ਨੇ, ਇੱਕ ਇੱਕ ਗੱਲ ਫਿਰ ਦੱਸੀ ਜਾਂਦੀ ਆ ਵੀ ਆਹ ਕੁਛ ਕੀਤਾ, ਐਦਾਂ ਕੀਤਾ ਤੇ ਔਦਾਂ ਕੀਤਾ। ਤੇ ਜੇ ਪੁਲਿਸ ਦੇ ਵਿੱਚੋਂ ਹੀ ਦੋਸ਼ ਲੱਗਣ ਵੀ ਐਂ ਕੀਤਾ ਗਿਆ, ਤਾਂ ਫਿਰ ਇਹਦੇ ਤੇ ਨਾ ਪੁਲਿਸ ਬੋਲਦੀ ਹੈ, ਨਾ ਪ੍ਰੈਸ ਕਾਨਫਰੰਸ ਕਰਦੀ ਹੈ। ਹੁਣ ਆਹ ਥਾਰ ਵਾਲੀ ਬੀਬੀ ਜਿਹੜੀ ਪਹਿਲਾਂ ਬਠਿੰਡੇ 'ਚ ਫੜੀ ਸੀ ਚਿੱਟੇ ਦੇ ਮਾਮਲੇ 'ਚ, ਅੱਜ ਫੇਰ ਵਿਜੀਲੈਂਸ ਨੇ ਚੱਕੀ ਹੈ।
ਉਹਦੇ ਉੱਪਰ ਵੀ ਪੁਲਿਸ ਨੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਤੇ ਨਾ ਦੱਸਿਆ ਸੀ ਵੀ ਉਹ ਤੋਂ ਕੀ ਬਰਾਮਦ ਹੋਇਆ, ਕਿੱਥੋਂ ਲਿਆਉਂਦੀ ਸੀ, ਕਿਹਨੂੰ ਵੇਚਦੀ ਸੀ, ਕਿਹਦੇ ਨਾਲ ਉੱਪਰ ਉਹਦੇ ਲਿੰਕ ਸੀ, ਪੁਲਿਸ ਨੇ ਕੁਝ ਨਹੀਂ ਸੀ ਦੱਸਿਆ। ਤੇ ਅੱਜ ਆ ਨਵਾਂ ਚੰਦ ਚੜ ਗਿਆ, ਵਿਜੀਲੈਂਸ ਨੇ ਹੁਣ ਉਹਨੂੰ ਗ੍ਰਿਫਤਾਰ ਕੀਤਾ। ਮਿੱਤਰ ਪਿਆਰਿਓ, ਪੰਜਾਬ ਦੇ ਦਰਦੀਓ, ਮੈਂ ਕਹਿਣਾ ਜਿਹੜੇ ਜਿਹੜੇ ਗਲਤ ਰਾਹ ਤੁਰੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਸਮਾਜ 'ਚ ਗੁੰਡਾਗਰਦੀ ਕਰਦੇ ਨੇ, ਨਸ਼ਾ ਵੇਚਦੇ ਨੇ, ਕਾਰਵਾਈ ਹੋਣੀ ਚਾਹੀਦੀ ਆ। ਪਰ ਕਿਹਨੂੰ ਅਧਿਕਾਰ ਹੈ ਕਿ ਉਹ ਕਾਨੂੰਨ ਨੂੰ ਹੱਥ 'ਚ ਲੈ ਕੇ ਕਰੇ? ਆ ਪਿਛਲੇ ਦਿਨੀ ਇੱਕ ਮੁੰਡਾ ਜਸਪ੍ਰੀਤ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਨਾਭੇ, ਉਹ ਹੁਣ ਕੇਸ ਹਾਈ ਕੋਰਟ 'ਚ ਚਲਿਆ ਗਿਆ। ਤੇ ਜਿਹੜੇ ਉਹ ਇੰਸਪੈਕਟਰ ਰੌਣੀ ਸਿੰਘ ਹੋਰੀ, ਜਿਹੜੇ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਮੁਲਜ਼ਮ ਨੇ, ਉਹਨਾਂ ਨੇ ਹੀ ਦੱਸਦੇ ਨੇ, ਕਹਿੰਦੇ ਨੇ ਵੀ ਉਹ ਐਨਕਾਊਂਟਰ ਕੀਤਾ, ਤੇ ਹੁਣ ਉਹਦੇ ਉੱਪਰ ਵੀ ਸਵਾਲ ਉੱਠ ਰਹੇ ਨੇ। ਉਹ ਪਰਿਵਾਰ ਕਹਿੰਦਾ ਕਿ ਸਾਡੇ ਮੁੰਡੇ ਨੇ ਜੇ ਗਲਤੀ ਕੀਤੀ ਸੀ, ਪੁਲਿਸ ਤੋਂ ਉਹ ਕੋਈ ਭੂਤ ਤਾਂ ਨਹੀਂ ਸੀ ਵੀ ਭੱਜ ਉੱਡ ਕੇ ਹੀ ਉਹਨੇ ਚਲੇ ਜਾਣਾ ਸੀ। ਜਦ ਪੁਲਿਸ ਨੇ ਘੇਰਾ ਪਾ ਲਿਆ ਸੀ ਤਾਂ ਦੂਰੋਂ ਘੇਰਾ ਪਾਈ ਰੱਖਦੇ, ਉਹਨੂੰ ਗ੍ਰਿਫਤਾਰ ਕਰ ਲੈਂਦੇ, ਕੀਤਾ ਜਾ ਸਕਦਾ ਸੀ। ਉਹ ਪਰਿਵਾਰ ਕਹਿ ਰਿਹਾ ਪਰਿਵਾਰ ਕਹਿ ਰਿਹਾ ਕਿ ਜਾਣ ਬੁੱਝ ਕੇ ਜਾਣ ਬੁੱਝ ਕੇ ਪੁਲਿਸ ਨੇ ਉਹਨੂੰ ਮਾਰਿਆ। ਅੱਜ ਆ ਜਿਹੜਾ ਮੁੰਡਾ, ਉਹ ਜਿਹੜਾ ਹੁਣ CIA ਸਟਾਫ 'ਚ ਮਾਰਨ ਦਾ ਦੋਸ਼ ਲੱਗ ਰਿਹਾ ਜਿਹੜਾ, ਇਹਦਾ ਪਰਿਵਾਰ ਵੀ ਕਹਿ ਰਿਹਾ ਕਿ ਜੇਕਰ ਸਾਡੇ ਮੁੰਡੇ ਤੇ ਕੋਈ ਦੋਸ਼ ਸੀ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਦੇ, ਉਹਨੂੰ ਉਹਨੂੰ ਅਦਾਲਤ 'ਚ ਪੇਸ਼ ਕਰਦੇ, ਉਹਨੂੰ ਜੇਲ੍ਹ ਭੇਜ ਦਿੰਦੇ, ਪਰ ਮਾਰ ਦੇਣਾ ਇਹ ਅਧਿਕਾਰ ਕਿਹਦੇ ਕੋਲ ਹੈ? ਦੇਖੋ, ਸਿੱਧੀ ਗੱਲ ਹੈ, ਜਿਹਦੀ ਖੋਪੜੀ 'ਚ ਅਕਲ ਆ ਤੇ ਜਿਹਦੇ ਦਿਮਾਗ 'ਚ ਇਨਸਾਨੀਅਤ ਹੈ, ਉਹ ਬੰਦਾ ਤੇ ਚਾਹੇ ਪੁਲਿਸ 'ਚ ਹੋਵੇ, ਚਾਹੇ ਪੁਲਿਸ ਅਫਸਰ ਹੋਵੇ, ਉਹ ਤੇ ਕਹੂਗਾ ਵੀ ਯਾਰ ਇਹ ਧੱਕਾ, ਇਹ ਗਲਤ ਆ, ਇਹ ਗੈਰ ਕਾਨੂੰਨੀ ਆ। ਤੇ ਜਿਹਦੀ ਖੋਪੜੀ ਨੂੰ ਕੋਈ ਪਤਾ ਨਹੀਂ ਕੀ ਭੂਤਰਾ ਚੜਿਆ, ਉਹ ਕਹੂਗਾ ਲੈ ਐਂ ਤਾਂ ਕਰਨਾ ਚਾਹੀਦਾ, ਲੈ ਇਹੋ ਜਿਹੇ ਐਂ ਹੀ ਲੋਟ ਆਉਂਦੇ ਨੇ। ਵੇਖੋ, ਪੁਲਿਸ ਦੇ ਉੱਪਰ ਇਹ ਦੋਸ਼ ਹੈ ਕਿ ਜਦੋਂ ਬੰਦੇ ਫੜੇ ਜਾਂਦੇ ਨੇ, ਪੁਲਿਸ ਨੂੰ ਕੋਈ ਵੀ ਕਾਨੂੰਨ ਕੁੱਟਣ ਦੀ ਇਜਾਜ਼ਤ ਨਹੀਂ ਦਿੰਦਾ। ਸਾਰੀਆਂ ਅਦਾਲਤਾਂ, ਸੰਵਿਧਾਨ, ਕਾਨੂੰਨ ਪੁਲਿਸ ਨੂੰ ਕੁੱਟ ਕੇ ਕੁਝ ਵੀ ਮਨਾਉਣ ਦੀ ਇਜਾਜ਼ਤ ਨਹੀਂ ਦਿੰਦਾ। ਮਤਲਬ ਬੰਦਿਆਂ ਨੂੰ ਕੁੱਟ ਕੇ ਮਨਾਉਣਾ ਇਹ ਗੈਰ ਕਾਨੂੰਨੀ ਹੈ, ਗੈਰ ਕਾਨੂੰਨੀ ਹੈ। ਪਰ ਆਪਣੇ ਦੇਸ਼ 'ਚ ਸ਼ਰੇਆਮ ਚੱਲਦਾ, ਸ਼ਰੇਆਮ ਚੱਲਦਾ, ਕੁੱਟਿਆ ਜਾਂਦਾ ਲੋਕਾਂ ਨੂੰ। ਇਹ ਗੈਰ ਕਾਨੂੰਨੀ ਗੱਲ ਕਾਨੂੰਨ ਨੂੰ ਵੀ ਪਤਾ, ਨਿਆਂਪਾਲਕਾਂ ਨੂੰ ਵੀ ਪਤਾ, ਪਰ ਇਹਦਾ ਸੂ ਮੋਟਸ ਨੋਟਿਸ ਹੈ ਜਿਹੜਾ ਉਹ ਅਦਾਲਤਾਂ ਨੂੰ ਵੀ ਲੈਣਾ ਚਾਹੀਦਾ।
ਇਹ ਚੱਲੀ ਕੀ ਜਾਂਦਾ? ਮੰਨ ਲਓ ਕਿਸੇ ਬੰਦੇ ਨੂੰ ਕੁਝ ਵੀ ਮਨਾਉਣਾ ਹੈ, ਵੇਖੋ ਇੱਕ ਬੰਦੇ ਨੂੰ ਢਾਹ ਲੈਣ ਪੰਦਰਾਂ ਜਣੇ, ਹੋਵੇ ਵੀ ਪੀਤੀ, ਤੇ ਜਿੱਥੋਂ ਤੱਕ ਮਰਜ਼ੀ ਕੁੱਟ ਕੇ ਜੋ ਮਰਜ਼ੀ ਇੱਕ ਵਾਰੀ ਮਨਾ ਲਓ। ਮੰਨ ਜੂ ਮੰਨ ਲਓ ਆ ਮੇਰੀ ਉਂਗਲ ਆ, ਇੱਥੋਂ ਤੱਕ ਤਾਂ ਇਹ ਐ ਆਪੇ ਇੱਥੋਂ ਤੱਕ ਤਾਂ ਜਾਂਦੀ ਆ। ਹੁਣ ਜਦੋਂ ਕੋਈ ਇਹਨੂੰ ਨੱਪ ਕੇ ਇਦੋਂ ਥੱਲੇ ਲੈ ਕੇ ਜਾਏਗਾ ਤਾਂ ਜਿਵੇਂ ਜਿਵੇਂ ਉਹ ਥੱਲੇ ਤੋੜਨ ਤੱਕ ਲੈ ਕੇ ਜਾਏਗਾ, ਚੀਕਾਂ ਨਿਕਲਣਗੀਆਂ। ਜਿੰਨਾ ਕੁਛ ਮਰਜ਼ੀ ਝੂਠ ਮਨਾ ਲਓ, ਤੇ ਇਹ ਉਹਨਾਂ ਤੋਂ ਵੀ ਮਨਾਇਆ ਜਾ ਸਕਦਾ ਹੈ ਜਿਹੜੇ ਫੰਨੇ ਖਾਂ ਬਣ ਕੇ ਤੇ ਦੂਜਿਆਂ ਨੂੰ ਕੁੱਟ ਕੇ ਮਨਾਉਂਦੇ ਨੇ। ਮੈਂ ਫਿਰ ਕਹਿਣਾ, ਜਿਹੜੇ ਕੋਈ ਪੁਲਿਸ ਵਾਲੇ ਜਾਂ ਪੁਲਿਸ ਅਫਸਰ ਜ਼ਮੀਰ ਵਾਲੇ ਆ, ਉਹਨਾਂ ਨੂੰ ਸੱਚੀ ਗੁੱਸਾ ਚੜ੍ਹਦਾ। ਕਈਆਂ ਨਾਲ ਸਾਡੀ ਗੱਲ ਹੁੰਦੀ ਆ, ਉਹ ਕਹਿੰਦੇ ਯਾਰ ਸਾਨੂੰ ਵੀ ਬਹੁਤ ਦੁੱਖ ਲੱਗਦਾ ਜਦੋਂ ਗੈਰ ਕਾਨੂੰਨੀ ਚੀਜ਼ਾਂ ਇਸ ਤਰ੍ਹਾਂ ਵਾਪਰਦੀਆਂ ਨੇ, ਜਾਂ ਕੋਈ ਪੁਲਿਸ ਅਫਸਰ ਜਾਂ ਕੋਈ ਪੁਲਿਸ ਵਾਲਾ ਗੈਰ ਕਾਨੂੰਨੀ ਤਰੀਕੇ ਨਾਲ ਧੌਂਸ ਜਮਾਉਂਦਾ ਹੈ, ਗਾਲ ਕੱਢਦਾ ਜਾਂ ਕੁੱਟਦਾ। ਪਰ ਇਸ ਮੁੱਦੇ ਦੇ ਉੱਪਰ ਜੇ ਸੱਚਮੁੱਚ ਇੰਜ ਹੋਇਆ ਜਿਵੇਂ ਪੁਲਿਸ ਕਹਿੰਦੀ ਆ ਅਸੀਂ ਪਰਚਾ ਦਰਜ ਕਰ ਲਿਆ ਤੇ ਅਸੀਂ ਅੱਗੇ ਕਾਰਵਾਈ ਕਰਾਂਗੇ, ਇਹਦੇ ਉੱਪਰ ਇਨਸਾਫ ਪਸੰਦ ਜਥੇਬੰਦੀਆਂ ਨੇ ਜਿਹੜੀਆਂ, ਜਿਹੜੇ ਇਨਸਾਫ ਪਸੰਦ ਲੋਕ ਨੇ, ਉਹਨਾਂ ਸਾਰਿਆਂ ਨੂੰ ਹਾ ਦਾ ਨਾਰਾ ਮਾਰਨਾ ਚਾਹੀਦਾ, ਮਾਰਨਾ ਚਾਹੀਦਾ। ਜੇ ਕੋਈ ਇਹ ਕਵੇ ਕਿ ਯਾਰ ਉਹਦੇ ਤੇ ਤਾਂ ਨਸ਼ੇ ਦੇ ਦੋਸ਼ ਸੀ, ਨਸ਼ੇ ਦੇ ਮੈਂ ਖੁਦ ਸਖਤ ਖਿਲਾਫ ਹਾਂ। ਅੱਜ ਤੱਕ ਮੈਨੂੰ ਜਾਣਨ ਵਾਲੇ ਸਾਰਾ ਮੇਰਾ ਮਿੱਤਰ ਸਰਕਲ ਨਿੱਕੇ ਹੁੰਦੇ ਤੋਂ ਲੈ ਕੇ ਅੱਜ ਤੱਕ ਜਿਹੜੇ ਇਕੱਠੇ ਨਾਲ ਰਹਿੰਦੇ ਨੇ, ਸਭ ਜਾਣਦੇ ਨੇ, ਸ਼ਰਾਬ ਦੀ ਪਿਆਲੀ ਤੱਕ ਨੂੰ ਕਦੇ ਟੱਚ ਤੱਕ ਨਹੀਂ ਕੀਤਾ, ਟੱਚ ਤੱਕ ਨਹੀਂ ਕੀਤਾ। ਨਸ਼ੇ ਦੇ ਮੈਂ ਇੰਨਾ ਖਿਲਾਫ ਹਾਂ, ਹੋਰ ਨਸ਼ੇ ਨੂੰ ਤਾਂ ਹੱਥ ਲਾਉਣਾ ਹੀ ਦੂਰ ਦੀ ਗੱਲ ਆ। ਪਰ ਮੈਂ ਕਹਿਣਾ ਕਿ ਨਸ਼ੇ ਵਾਲਿਆਂ ਤੇ ਦੋਸ਼ ਜਿਨ੍ਹਾਂ ਤੇ ਲੱਗਦੇ ਨੇ, ਉਹਨਾਂ ਤੇ ਵੀ ਕਾਰਵਾਈ ਕਾਨੂੰਨ ਮੁਤਾਬਕ ਹੋਣੀ ਚਾਹੀਦੀ ਹੈ। ਫਿਰ ਪਿਛਲੇ ਦਿਨਾਂ 'ਚ ਲੋਕ ਇਹ ਕਹਿੰਦੇ ਰਹੇ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ, ਇਹਦੇ 'ਚ ਛੋਟੀਆਂ ਮੱਛੀਆਂ ਫੜੀਆਂ ਜਾ ਰਹੀਆਂ ਤੇ ਵੱਡੀਆਂ ਨੂੰ ਹੱਥ ਪਾਇਆ ਨਹੀਂ ਜਾ ਰਿਹਾ। ਤੇ ਆਹ ਦਸ ਬਾਰਾਂ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਹੀ ਗੱਲ ਖੁਦ ਕਬੂਲੀ, ਮੰਨੀ, ਇੰਟਰਵਿਊ ਪਈ ਆ, ਉਹਨਾਂ ਦਾ ਭਾਸ਼ਣ ਪਿਆ। ਉਹ ਕਹਿੰਦੇ ਕਿ ਹੁਣ ਤੱਕ ਤਾਂ ਅਸੀਂ ਹੇਠਲਿਆਂ ਨੂੰ ਫੜੀ ਗਏ ਆ, ਇਸ ਤੋਂ ਬਾਅਦ ਪੂਰਾ ਪੰਜਾਬ ਵੇਖੇਗਾ, ਅਸੀਂ ਵੱਡੀਆਂ ਮੱਛੀਆਂ ਵੀ ਫੜਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਕਿਹਾ ਵੀ ਹੁਣ ਤੱਕ ਤਾਂ ਅਸੀਂ ਹੇਠਲਿਆਂ ਦੇ ਹੀ ਘਰ ਢਾਈ ਜਾਂਦੇ ਆ, ਆਉਣ ਵਾਲੇ ਦਿਨਾਂ 'ਚ ਨਸ਼ੇ ਦੇ ਵਿੱਚ ਜਿਹੜੇ ਵੱਡੇ ਮਗਰਮੱਛ ਨੇ, ਜਿਨ੍ਹਾਂ ਦੇ ਨਾਂ ਸਾਰਾ ਪੰਜਾਬ ਜਾਣਦਾ ਹੈ, ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ। ਇਹ ਗੱਲ ਭਗਵੰਤ ਮਾਨ ਨੇ ਆਖੀ। ਤੇ ਜਦੋਂ ਆਖੀ ਮੁੱਖ ਮੰਤਰੀ ਸਾਹਿਬ ਨੇ ਤਾਂ ਫਿਰ ਸਵਾਲ ਉੱਠੇ ਵੀ ਹੱਦ ਹੋ ਗਈ, ਤੁਸੀਂ ਅੱਜ ਕਹਿ ਰਹੇ ਹੋ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਮਗਰਮੱਛ ਵੀ ਫੜਾਂਗੇ, ਤੇ ਤੁਸੀਂ ਹੁਣ ਤੱਕ ਛੋਟੀਆਂ ਹੀ ਮੱਛੀਆਂ ਕਿਉਂ ਫੜੀ ਜਾਂਦੇ ਹੋ? ਹੁਣ ਤੱਕ ਵੱਡੇ ਮਗਰਮੱਛ ਤੁਸੀਂ ਫੜੇ ਕਿਉਂ ਨਹੀਂ ਗਏ? ਕੀ ਉਹਨਾਂ ਦੀ ਪਹੁੰਚ ਜ਼ਿਆਦਾ ਹੈ? ਕੀ ਉਹਨਾਂ ਦੀ ਤਾਕਤ ਜ਼ਿਆਦਾ ਹੈ? ਕਿ ਵੱਡੇ ਮਗਰਮੱਛ ਨਸ਼ੇ ਨਾਲ ਨੁਕਸਾਨ ਘੱਟ ਕਰ ਰਹੇ ਆ? ਸਗੋਂ ਲੱਗਣਾ ਹੀ ਵੱਡਿਆਂ ਤੋਂ ਚਾਹੀਦਾ ਸੀ। ਇਹ ਸਵਾਲ ਉਦੋਂ ਵੀ ਉੱਠੇ ਨੇ, ਅੱਜ ਵੀ ਉੱਠ ਰਹੇ ਨੇ। ਸੋ ਪੰਜਾਬ ਦੇ ਲੋਕ ਕੀ ਸੋਚਦੇ ਨੇ, ਉਹਨਾਂ ਦੀ ਕਚਹਿਰੀ ਦੇ ਵਿੱਚ ਜੋ ਗੱਲ ਆ ਰਹੀ ਆ ਆਪਾਂ ਰੱਖ ਦਿੱਤੀ ਆ। ਧੰਨਵਾਦ, ਮਿਹਰਬਾਨੀ।